ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ। ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਅੱਜ ਵਿਰੋਧ ਕੀਤਾ ਗਿਆ ਹੈ। ਚੁਰਾਸੀ ਦੇ ਪੀੜਤਾਂ ਦੇ ਵੱਲੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜਦੋਂ ਉਹ ਨਾਮਜ਼ਦਗੀ ਪੱਤਰ ਦਾਖਲ ਕਰਕੇ ਵਾਪਸ ਆ ਰਹੇ ਸਨ ਤਾਂ ਉਦੋਂ ਉਹਨਾਂ ਨੂੰ ਘੇਰਿਆ ਗਿਆ, ਉਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ, ਨਾਅਰੇਬਾਜ਼ੀ ਕੀਤੀ ਗਈ ਹੈ। ਇੱਥੇ ਹੀ ਚੁਰਾਸੀ ਦੇ ਪੀੜਤਾਂ ਦਾ ਕਹਿਣਾ ਹੈ ਕਿ ਕਾਂਗਰਸ ਦੇ ਵੱਲੋਂ ਜੋ ਕੁਝ ਪਿਛਲੇ ਦੌਰ ਦੇ ਵਿੱਚ ਕੀਤਾ ਗਿਆ ਉਹ ਪੰਜਾਬ ਦੇ ਲੋਕਾਂ ਨੂੰ ਭਲੀ ਭਾਂਤ ਪਤਾ ਵੀ ਹੈ ਤੇ ਉਸ ਤੋਂ ਜਾਣੂ ਵੀ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਦਰਬਾਰ ਸਾਹਿਬ ਵੀ ਢਹਿ ਢੇਰੀ ਕੀਤਾ ਗਿਆ ਤੇ ਜਿਹੜਾ ਉੱਥੇ ਸਰੋਵਰ ਸਾਹਿਬ ਸੀ ਉਸ ਦੇ ਵਿੱਚ ਵੀ ਪਾਣੀ ਦੀ ਥਾਂ ਫਿਰ ਖੂਨ ਵਹਾਇਆ ਗਿਆ। ਇਹ ਆਮ ਸਭ ਨੂੰ ਹੀ ਪਤਾ ਹੈ ਕਿ ਕਾਂਗਰਸ ਦੇ ਵੱਲੋਂ ਕੀ ਕੁਝ ਕੀਤਾ ਗਿਆ ਤੇ ਉਸ ਤੋਂ ਬਾਅਦ ਚੁਰਾਸੀ ਦੀ ਜਿਹੜੀ ਹੋਲੀ ਖੇਡੀ ਗਈ ਹੈ, ਖੂਨ ਦੀ ਹੋਲੀ ਖੇਡੀ ਗਈ ਹੈ, ਸਿੱਖ ਵਿਰੋਧੀ ਹੋਲੀ ਖੇਡੀ ਗਈ ਹੈ, ਉਸ ਤੋਂ ਵੀ ਭਲੀ ਭਾਂਤ ਜਾਣੂ ਹੋਣਾ ਵੀ ਚਾਹੀਦਾ ਹੈ, ਕਿਉਂਕਿ ਉਹ ਇੱਕ ਅਜਿਹਾ ਦੌਰ ਸੀ ਜਿਸ ਦੇ ਵਿੱਚ ਪ੍ਰਧਾਨ ਮੰਤਰੀ ਉਸ ਸਮੇਂ ਦੀ ਇੰਦਰਾ ਗਾਂਧੀ ਦੇ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਸੀ ਸਿੱਖਾਂ ਦੀ ਨਸਲਕੁਸ਼ੀ ਕਰਨ ਦੀ, ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਹਮੇਸ਼ਾ ਹੀ ਇੰਦਰਾ ਗਾਂਧੀ ਨੂੰ ਆਪਣੀ ਮਾਂ ਕਿਹਾ ਜਾਂਦਾ ਹੈ ਤੇ ਉਹ ਉਹੀ ਮਾਂ ਹੈ ਜੋ ਸਿੱਖ ਵਿਰੋਧੀ ਹੈ, ਜੋ ਸਿੱਖਾਂ ਦੀ ਕਾਤਲ ਹੈ, ਜਿਸ ਨੇ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ, ਸਿੱਖਾਂ ਦੇ ਨੌਜਵਾਨਾਂ ਨੂੰ ਘੋ ਘੋ ਕੇ ਮਾਰਿਆ, ਘਰਾਂ ਦੇ ਵਿੱਚ ਵੜ ਕੇ ਉਹਨਾਂ ਨੂੰ ਗੋਲੀਆਂ ਦੇ ਨਾਲ ਛਲਨੀ ਕੀਤਾ ਗਿਆ। ਉੱਥੇ ਹੀ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਸਰੋਵਰ ਸਾਹਿਬ ਸੀ ਉਸ ਨੂੰ ਵੀ ਪਾਣੀ ਦੀ ਥਾਂ ਫਿਰ ਖੂਨ ਵਾਲਾ ਬਣਾਇਆ ਗਿਆ। ਇਸ ਨੂੰ ਲੈ ਕੇ ਚੁਰਾਸੀ ਦੇ ਪੀੜਤਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਨੂੰ ਕਾਂਗਰਸ ਤੋਂ ਕਿਨਾਰਾ ਕਰਨਾ ਚਾਹੀਦਾ। ਉਹਨਾਂ ਦਾ ਕਹਿਣਾ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਉਹ ਲੁਧਿਆਣੇ ਦੇ ਵਿੱਚ ਚੋਪੜ ਕੇ ਭੇਜਣਗੇ, ਹਰਾ ਕੇ ਭੇਜਣਗੇ ਤੇ ਉਹਨਾਂ ਦੀ ਜਿਹੜੀ ਜ਼ਮਾਨਤਾਂ ਹੈ ਉਹ ਵੀ ਜ਼ਬਤ ਹੋਣਗੀਆਂ। ਹੋਰ ਕੀ ਕੁਝ ਕਹਿ ਰਹੇ ਨੇ ਚੁਰਾਸੀ ਦੇ ਪੀੜਤ, ਉਹ ਤੁਸੀਂ ਖੁਦ ਹੀ ਸੁਣ ਲਓ।
ਇਹ ਅੱਜ ਫਿਰ ਦੰਗਾ ਅ, ਪ੍ਰਦਰਸ਼ਨ ਕਰ ਰਹੇ ਹੋ, ਅੱਜ ਤਾਂ ਨੋਮੀਨੇਸ਼ਨ ਦਾਖਲ ਕਰਨ ਵਾਸਤੇ ਆ ਰਹੇ ਨੇ ਰਾਜਾ ਵੜਿੰਗ।
ਅੱਜ ਅਸੀਂ ਇਸ ਕਰਕੇ ਆਪਣਾ ਵਿਰੋਧ ਪ੍ਰਦਰਸ਼ਨ ਪ੍ਰਦਰਸ਼ਨ ਕਰ ਰਹੇ ਹਾਂ। ਉੱਨੀ ਸੌ ਚੁਰਾਸੀ ਦੇ ਵਿੱਚ ਹਰਮੰਦਰ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਇੰਦਰਾ ਗਾਂਧੀ ਨੇ ਇੱਕ ਜੂਨ ਨੂੰ ਹਮਲਾ ਕੀਤਾ ਸੀ, ਕਰਵਾਇਆ ਸੀ, ਭਾਰਤੀ ਫੌਜ ਨੇ ਕੀਤਾ ਸੀ ਹਮਲਾ। ਇਹ ਸਾਰੀ ਗਿਣੀ ਮਿੱਥੀ ਸਾਜ਼ਿਸ਼ ਸੀ ਕਿ ਸਿੱਖਾਂ ਨੂੰ ਖਤਮ ਕਰ ਦੇਣਾ, ਸਿੱਖਾਂ ਦੇ ਗੁਰਧਾਮਾਂ ਨੂੰ ਬਰਬਾਦ ਕਰ ਦੇਣਾ। ਤੇ ਉਸ ਵੇਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਸੀ ਤਿੰਨ ਜੂਨ ਨੂੰ। ਇੱਕ ਜੂਨ ਤੋਂ ਲੈ ਕੇ ਚਾਰ ਜੂਨ ਤੱਕ ਅਕਾਲ ਤਖਤ ਸਾਹਿਬ ਤੇ ਇੰਦਰਾ ਗਾਂਧੀ ਨੇ ਭਾਰਤੀ ਫੌਜ ਨੇ ਹਮਲਾ ਕੀਤਾ। ਸਾਡੇ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਗਿਆ, ਹਰਮੰਦਰ ਸਾਹਿਬ ਤੇ ਗੋਲੀਆਂ ਚਲਾਈਆਂ ਗਈਆਂ, ਸਾਡੇ ਪਾਵਨ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ। ਪੰਜਾਬ ਵਿੱਚ ਚਾਲੀ ਗੁਰਧਾਮ ਸਨ ਜਿਹੜੇ ਇਤਿਹਾਸਕ, ਉਹਨਾਂ ਤੇ ਵੀ ਗੋਲੀਆਂ ਚਲਾ ਕੇ ਸ਼ਹੀਦ ਕੀਤਾ ਗਿਆ। ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਦੇ ਮੌਤ ਤੋਂ ਬਾਅਦ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਦਿੱਲੀ, ਬੁਖਾਰੋ, ਕਾਨਪੁਰ ਦੇ ਵਿੱਚ ਰਾਜੀਵ ਗਾਂਧੀ ਨੇ ਕਰਵਾਇਆ। ਉਸ ਵਕਤ ਰਾਜੀਵ ਗਾਂਧੀ ਨੇ ਨਾਅਰਾ ਦਿੱਤਾ ਸੀ, "खून का बदला खून, जब कोई बड़ा पेड़ गिरता है धरती हिलती है।" ਉਸ ਤੋਂ ਬਾਅਦ ਸੱਜਣ ਕੁਮਾਰ, ਜਗਦੀਸ਼ ਟੈਟਲਰ, ਐਸ ਕੇ ਐਲ ਭਗਤ, ਉਹ ਜਿਹੜੇ ਅਜੇ ਮਾਕਨ, ਸੈਂਕੜੇ ਉਹਦੇ 'ਚ ਹਜ਼ਾਰੀ ਜਿਹੜੇ ਕਾਂਗਰਸੀ ਸ਼ਾਮਲ ਸਨ। ਇਹ ਪ੍ਰੀ ਪਲਾਨਿੰਗ ਕਰਕੇ ਵੱਖ-ਵੱਖ ਇਲਾਕਿਆਂ ਦੇ ਸਿੱਖਾਂ ਦਾ ਜਿਹੜਾ ਕਤਲੇਆਮ ਕੀਤਾ ਗਿਆ, ਦਿੱਲੀ ਦੇ ਵਿੱਚ ਕੀਤਾ ਗਿਆ। ਕਾਨਪੁਰ ਦੇ ਵਿੱਚ ਸੈਂਕੜੇ ਸਿੱਖਾਂ ਨੂੰ ਜਿੰਦੇ ਜੀ ਗਲਾਂ ਟੈਪ ਭਰ ਕੇ ਦਿੱਲੀ ਉੱਥੇ ਸਾੜਿਆ ਗਿਆ।
ਬੁਖਾਰੋ ਦੇ ਵਿੱਚ, ਭੱਠੀ ਦੇ ਵਿੱਚ ਸਿੱਖਾਂ ਨੂੰ ਜਿਹੜਾ ਜਿਉਂਦਾ ਜੀ ਸਿੱਖਾਂ ਨੂੰ ਚੁੱਕ ਕੇ ਸਾੜਿਆ ਗਿਆ, ਭੱਠੀ 'ਚ ਪਾ ਦਿੱਤਾ ਗਿਆ।
ਸਰ, ਕਿਉਂ ਕਰ ਰਹੇ ਹੋ ਸਰ, ਦੱਸੋ?
ਅਸੀਂ ਕਹਿੰਦੇ ਕਾਂਗਰਸ ਇਹ ਉਹ ਜਮਾਤ ਹੈ ਜਿਹੜੀ ਸਿੱਖਾਂ ਦੀ ਕਾਤਲ ਜਮਾਤ ਹੈ। ਸ੍ਰੀ ਹਰਿਮੰਦਰ ਸਾਹਿਬ ਨੂੰ ਢਹਿ ਢੇਰੀ ਕਰਨ ਵਾਲੀ, ਅਕਾਲ ਤਖਤ ਸਾਹਿਬ ਢਹਿ ਢੇਰੀ ਕਰਨ ਵਾਲੀ ਉਹ ਜਮਾਤ ਹੈ। ਇਹਦਾ ਰਾਜਾ ਵੜਿੰਗ ਨੇ ਕਲੀਨ ਚਿੱਟ ਦਿੱਤੀ ਸੀ, ਇਹਨਾਂ ਨੂੰ ਵੋਟਾਂ ਨਾ ਪਾਓ।
ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਮੈਂ ਗੁਰਦੀਪ ਕੌਰ, ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਉੱਨੀ ਸੌ ਚੁਰਾਸੀ ਇੱਕ ਜੂਨ ਨੂੰ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਉੱਪਰ ਟੈਂਕਾਂ ਤੇ ਤੋਪਾਂ ਦੇ ਨਾਲ ਹਮਲੇ ਹੋਏ ਸਨ। ਸੋ ਸਾਡੇ ਜ਼ਖਮਾਂ ਨੂੰ ਕੁਰੇਦ ਕੇ ਇੱਕ ਵਾਰੀ ਤੇ ਇਲੈਕਸ਼ਨ ਕਮਿਸ਼ਨ ਨੇ ਉਹ ਡੇਟ ਰੱਖੀ ਆ ਵੋਟਾਂ ਵਾਸਤੇ ਪੰਜਾਬ ਦੀ, ਜਿਹੜੇ ਸਾਡੇ ਵਾਸਤੇ ਬਰਦਾਸ਼ਤ ਕਰਨੀ ਬਹੁਤ ਔਖੀ ਆ। ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਨਵੰਬਰ ਦਾ ਜੋ ਕੁਝ ਵੀ ਹੈ, ਤੁਹਾਡੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਪਤਾ ਹੈਗਾ ਜੋ ਸਾਡੇ ਨਾਲ ਹੋਇਆ ਦਾ। ਮੈਂ ਸਿਰਫ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਰਾਜਾ ਵੜਿੰਗ ਕਹਿੰਦਾ ਸੀ ਇੰਦਰਾ ਗਾਂਧੀ ਮੇਰੀ ਮਾਂ, ਰਾਹੁਲ ਰਾਜੀਵ ਗਾਂਧੀ ਮੇਰਾ ਭਰਾ ਹੈਗਾ। ਸੋ ਮੈਂ ਇਹਨੂੰ ਇਹ ਕਹਿਣਾ ਚਾਹੁੰਦੀ ਹਾਂ, ਤੇਰੀ ਇੱਥੋਂ ਜ਼ਮਾਨਤ ਜ਼ਬਤ ਕਰਵਾ ਕੇ ਭੇਜਾਂਗੇ, ਤੈਨੂੰ ਇੱਥੋਂ ਵੋਟਾਂ ਨਹੀਂ ਪੈਣ ਦੇਵਾਂਗੇ। ਤੇਰਾ ਘਰ ਘਰ ਜਾ ਕੇ ਸਾਡੇ ਬੱਚੇ ਜਿਹੜੇ ਹੈਗੇ ਝੋਲੀਆਂ ਅੱਡ ਕੇ ਜਿਹੜੇ ਹੈਗੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਇਹਨਾਂ ਕਾਤਲਾਂ ਨੂੰ ਜਿਹੜਾ ਹੈਗਾ ਵੋਟ ਨਾ ਪਾਇਓ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਪੂਰੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ, ਕਿਉਂਕਿ ਵੱਡਿਆਂ ਨੂੰ ਪਤਾ ਹੈਗਾ ਕਿ ਚੁਰਾਸੀ ਵਿੱਚ ਕੀ ਹੋਇਆ, ਨੌਜਵਾਨ ਬੱਚਿਆਂ ਨੂੰ ਬਿਲਕੁਲ ਇਸ ਇਤਿਹਾਸ ਦਾ ਪਤਾ ਨਹੀਂ ਹੈਗਾ। ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਦੇਖੋ, ਜਦੋਂ ਵੋਟ ਪਾਉਣ ਜਾਓ, ਇੱਕ ਵਾਹਿਗੁਰੂ ਇੱਕ ਵਾਰੀ ਵਾਹਿਗੁਰੂ ਸਤਨਾਮ ਕਹਿ ਕੇ ਅੱਖਾਂ ਮੀਚ ਕੇ ਉਹ ਦਰਬਾਰ ਸਾਹਿਬ, ਉਹ ਅਕਾਲ ਤਖਤ ਸਾਹਿਬ, ਉਹ ਸਰੋਵਰ ਸਾਹਿਬ ਜਿਹੜਾ ਲਾਸ਼ਾਂ ਦੇ ਨਾਲ ਭਰਿਆ, ਉਹ ਗੁਰੂ ਗ੍ਰੰਥ ਸਾਹਿਬ ਜਿਹਦੇ ਵਿੱਚ ਗੋਲੀ ਲੱਗੀ, ਉਹ ਗੋਲੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨੇ ਵਿੱਚ ਨਹੀਂ ਸੀ ਲੱਗੀ, ਉਹ ਹਰ ਇੱਕ ਨਾਨਕ ਨਾਮ ਲੇਵਾ ਬੰਦੇ ਦੀ ਛਾਤੀ ਵਿੱਚ ਲੱਗੀ। ਸੋ ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਦਾ ਦੌਰ ਯਾਦ ਕਰ ਲਿਓ, ਜਦੋਂ ਹਜ਼ਾਰੇ ਹਜ਼ਾਰਾਂ ਬੱਚੇ ਨਿਰਦੋਸ਼ ਯਤੀਮ ਹੋ ਗਏ, ਭੈਣਾਂ ਹਜ਼ਾਰਾਂ ਵਿਧਵਾ ਹੋ ਗਈਆਂ, ਲੋਕ ਘਰੋਂ ਬੇਘਰ ਹੋ ਗਏ, ਨਿੱਕੇ ਨਿੱਕੇ ਬੱਚੇ ਤੰਦੂਰਾਂ ਵਿੱਚ ਪਾ ਕੇ ਸਾੜੇ ਗਏ, ਲੋਕਾਂ ਨੂੰ ਰਾਜਿਆਂ ਤੋਂ ਭਿਖਾਰੀ ਕਰ ਦਿੱਤਾ ਗਿਆ। ਸੋ ਰੱਬ ਦਾ ਵਾਸਤਾ ਹੈ, ਨੌਜਵਾਨ ਪੀੜ੍ਹੀ ਤੇ ਵੱਡਿਆਂ ਬਜ਼ੁਰਗਾਂ, ਮਾਵਾਂ, ਭੈਣਾਂ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਪੂਰੇ ਪੰਜਾਬ ਨੂੰ ਬੇਨਤੀ ਕਰਦੀ ਹਾਂ, ਇਹਨਾਂ ਕਾਤਲ ਕਾਂਗਰਸੀਆਂ ਨੂੰ ਮੂੰਹ ਨਾ ਲਗਾਇਓ, ਇਹਨਾਂ ਕਾਤਲ ਕਾਂਗਰਸੀਆਂ ਦਾ ਬਾਈਕਾਟ ਕਰੋ। ਸਾਡੇ ਜਿਹੜੇ ਅੱਲੇ ਜ਼ਖਮ ਇੱਕ ਜੂਨ ਦੇ ਕਰਕੇ ਹੋਏ ਆ, ਉਹ ਤੇ ਹਲਕੀ ਜਿਹੀ ਮਰਹਮ ਲਗਾ ਦਿਓ। ਤੁਹਾਡੀ ਮਰਹਮ ਸਾਰੇ ਪੰਜਾਬ ਦੀ ਇਹੀ ਹੋਏਗੀ ਸਾਡੇ ਵਾਸਤੇ, ਜੇ ਤੁਸੀਂ ਇਹਨਾਂ ਦਾ ਬਾਈਕਾਟ ਕਰਕੇ ਇਹਨਾਂ ਨੂੰ ਵੋਟ ਨਹੀਂ ਪਾਓਗੇ।
ਜੀ, ਤੇ ਅੱਜ ਰਾਜਾ ਵੜਿੰਗ ਨਾਮ ਅਹ, ਦਾਖਲ ਕਰਨ ਵਾਸਤੇ ਆ ਰਹੇ ਨੇ ਨਾਮਾਂਕਨ ਪੱਤਰ, ਕੀ ਉਹਦਾ ਵਿਰੋਧ ਵੀ ਹੋਊਗਾ?
ਬਿਲਕੁਲ ਕਰਾਂਗੇ, ਅਸੀਂ ਉਹਦਾ ਪੁਤਲਾ ਸਾੜਾਂਗੇ, ਉਹਦੇ ਸਾਹਮਣੇ ਸਾੜਾਂਗੇ।
ਤੇ ਪੰਜਾਬ ਭਰ 'ਚ ਵਿਰੋਧ ਹੋ ਰਿਹਾ ਜਾਂ ਲੁਧਿਆਣੇ ਵਿਰੋਧ ਹੋ ਰਿਹਾ?
ਸਭ ਤੋਂ ਜ਼ਿਆਦਾ ਜਿਹੜੀ ਹੈਗੀ ਆ ਪਬਲਿਕ ਇਹ ਲੁਧਿਆਣੇ ਦੇ ਵਿੱਚ ਹੈਗੀ ਆ। ਅਸੀਂ ਲੁਧਿਆਣੇ ਦੇ ਵਿੱਚ ਉਹਦਾ ਸਭ ਤੋਂ ਜ਼ਿਆਦਾ ਵਿਰੋਧ ਕਰ ਰਹੇ ਹਾਂ।